ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀਆਂ ਨੇ ਅਪਾਰ ਰਹਿਮਤ ਕੀਤੀ ਹੈ, ਅਪਾਰ ਬਖਸ਼ਿਸ਼ ਕੀਤੀ ਹੈ, ਜੋ ਕਿ ਸਾਨੂੰ ਇਹ ਕਲਯੁਗ ਦੇ ਭਿਆਨਕ ਸਮੇਂ ਅੰਦਰ ਸਤਿਗੁਰੂ ਜੀਆਂ ਨੇ ਸਤਸੰਗ ਦਾ ਵਡਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਅੱਜ ਸਤਿਗੁਰੂ ਜੀ ਦੀ ਰਹਿਮਤ ਸਦਕਾ, ਸਤਿਗੁਰੂ ਜੀਆਂ ਦੀ ਕਿਰਪਾ ਸਦਕਾ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ। ਅੱਜ ਕੱਤਕ ਦੇ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਰਾਂ ਮਾਹਾਂ ਮਾਝ ਰਾਗ ਅੰਦਰ ਜੋ ਸਤਿਗੁਰੂ ਜੀਆਂ ਦੀ ਬਾਣੀ ਹੈ, ਉਸ ਅੰਦਰ ਕੱਤਕ ਦੇ ਮਹੀਨੇ ਦੁਆਰਾ ਸਾਨੂੰ ਕੀ ਉਪਦੇਸ਼ ਬਖਸ਼ ਰਹੇ ਹਨ, ਸਾਡੇ ਤੇ ਕੀ ਰਹਿਮਤ ਕਰ ਰਹੇ ਹਨ, ਆਓ ਆਪਾਂ ਸਰਵਣ ਕਰੀਏ ਅਤੇ ਬਾਣੀ ਨੂੰ ਆਪਣੇ ਹਿਰਦਿਆਂ ਦੇ ਅੰਦਰ ਵਸਾਈਏ। ਕਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਅੱਜ ਕੱਤਕ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਡੇ ਤੇ ਰਹਿਮਤ ਕਰਦੇ ਹੋਏ ਸਾਨੂੰ ਸਮਝਾ ਰਹੇ ਨੇ, ਮੇਰੇ ਮਨਾ, ਕੱਤਕ ਦੇ ਮਹੀਨੇ ਵਿੱਚ ਤੂੰ ਜਿਹੋ ਜਿਹੇ ਵੀ ਕੰਮ ਕਰੇਗਾ ਉਹੋ ਜਿਹਾ ਤੈਨੂੰ ਫਲ ਮਿਲੇਗਾ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਦੋਗ। ਐ ਮੇਰਿਆ ਮਨਾ, ਜਿਹੋ ਜਿਹੇ ਕੰਮ ਕਰੇਗਾ ਉਹੋ ਜਿਹਾ ਤੈਨੂੰ ਫਲ ਮਿਲੇਗਾ। ਜੇ ਤੂੰ ਮਾੜੇ ਕੰਮ ਕਰੇਗਾ, ਮਾੜੇ ਕੰਮਾਂ ਦਾ ਮਾੜਾ ਨਤੀਜਾ ਹੈ, ਫਿਰ ਤੂੰ ਕਿਸੇ ਨੂੰ ਦੂਜੇ ਨੂੰ ਦੋਸ਼ ਨਾ ਦੇਈਂ। ਜ਼ਿੰਦਗੀ ਵਿੱਚ ਦੁੱਖ ਆ ਗਿਆ, ਇਹ ਨਾ ਕਹੀਂ ਵੀ ਦੂਜੇ ਨੇ ਮੇਰੇ ਉੱਤੇ ਕਾਰਾ ਕਰ ਦਿੱਤਾ ਤਾਂ ਮੇਰੀ ਜ਼ਿੰਦਗੀ ਵਿੱਚ ਦੁੱਖ ਆਇਆ ਹੈ। ਨਹੀਂ, ਸਤਿਗੁਰੂ ਜੀ ਕਹਿੰਦੇ ਤੂੰ ਜਿਹੋ ਜਿਹੇ ਕੰਮ ਕਰਦਾ ਉਹੋ ਜਿਹੇ ਕੰਮਾਂ ਦੇ ਮੁਤਾਬਕ ਤੈਨੂੰ ਸਜ਼ਾ ਮਿਲ ਰਹੀ ਹੈ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾਂ ਆਪਣਿਆਂ। ਇਹ ਸਾਡੇ ਆਪਣੇ ਕਰਮਾਂ ਦਾ ਹੀ ਦੋਸ਼ ਹੈ ਜੋ ਅੱਜ ਅਸੀਂ ਭੋਗ ਰਹੇ ਹਾਂ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਜੇ ਨੂੰ ਕਿਉਂ ਦੋਸ਼ ਦੇ ਰਿਹਾ ਵੀ ਦੂਜੇ ਦੀ ਖਾਤਰ ਮੈਂ ਦੁਖੀ ਹਾਂ? ਨਹੀਂ ਨਹੀਂ, ਤੂੰ ਆਪਣੇ ਕਰਮਾਂ ਕਰਕੇ ਹੀ ਦੁਖੀ ਆਂ। ਜੋ ਤੂੰ ਕਰ ਰਿਹਾ ਉਹੀ ਕੁਝ ਤੈਨੂੰ ਮਿਲਦਾ। ਜਿਵੇਂ ਮੈਂ ਬੜੀ ਵਾਰ ਅਰਜ਼ ਕਰਦਾ ਹੁੰਨਾ ਵੀ ਜੱਜ ਕਿਸੇ ਨੂੰ ਸਜ਼ਾ ਨਹੀਂ ਦਿੰਦਾ। ਇਨਸਾਨ ਜਿਹੋ ਜਿਹੇ ਕੰਮ ਕਰਦਾ, ਜਦੋਂ ਜੱਜ ਉਹਦੀ ਫਾਈਲ ਦੇਖਦਾ, ਉਹ ਫਾਈਲ ਦੇ ਆਧਾਰ ਤੇ ਜੱਜ ਇਨਸਾਨ ਦੇ ਕੇਸ ਦੇ ਆਧਾਰ ਤੇ ਹੀ ਉਹਨੂੰ ਸਜ਼ਾ ਦਿੰਦਾ ਹੈ।
ਕਰਮ ਇਨਸਾਨ ਨੇ ਕੀਤਾ ਹੁੰਦਾ, ਮੁਜਰਮ ਨੇ ਕੀਤਾ ਹੁੰਦਾ, ਉਹਦੇ ਆਧਾਰ ਤੇ ਜੱਜ ਉਹਨੂੰ ਸਜ਼ਾ ਦੇ ਦਿੰਦਾ। ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਜੀ ਵੀ ਸਾਨੂੰ ਫਲ ਦਿੰਦਾ। ਜੇ ਅਸੀਂ ਮਾੜੇ ਕੰਮ ਕਰਾਂਗੇ, ਮਾੜੇ ਕੰਮਾਂ ਦਾ ਮਾੜਾ ਫਲ ਹੈ, ਤੇ ਜੇ ਚੰਗੇ ਕੰਮ ਕਰਾਂਗੇ, ਚੰਗੇ ਕੰਮਾਂ ਦਾ ਚੰਗਾ ਫਲ ਹੈ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕੱਤਕ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਕਹਿ ਰਹੇ ਨੇ, ਜਿਹੋ ਜਿਹੇ ਕਰਮ ਕਮਾਏਗਾ ਉਹੋ ਜਿਹਾ ਫਲ ਮਿਲੇਗਾ। ਫਿਰ ਕਿਸੇ ਦੂਜੇ ਨੂੰ ਦੋਸ਼ ਨਾ ਦੇਈਂ, ਕਿਸੇ ਦੂਜੇ ਦੇ ਸਿਰ ਨਾ ਮੜੀਂ ਵੀ ਇਹਦੀ ਖਾਤਰ ਮੈਂ ਅੱਜ ਦੁਖੀ ਹਾਂ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਦੋਸ਼, ਸਭ ਤੋਂ ਵੱਡਾ ਜਿਹੜਾ ਤੂੰ ਗੁਨਾਹ ਕੀਤਾ, ਉਹ ਇਹ ਕੀਤਾ ਵੀ ਤੂੰ ਪਰਮਾਤਮਾ ਵਾਹਿਗੁਰੂ ਜੀ ਨੂੰ ਭੁਲਾ ਦਿੱਤਾ। ਤੂੰ ਆਪਣੀ ਜ਼ਿੰਦਗੀ ਅੰਦਰੋਂ ਵਾਹਿਗੁਰੂ ਜੀ ਨੂੰ ਭੁਲਾ ਦਿੱਤਾ, ਜਿਹੜੇ ਪਰਮਾਤਮਾ ਨੇ ਤੈਨੂੰ ਇੰਨਾ ਸੁੰਦਰ ਸਰੀਰ ਦਿੱਤਾ, ਜਿਹੜੇ ਵਾਹਿਗੁਰੂ ਜੀ ਨੇ ਤੈਨੂੰ ਸੁਣਨ ਵਾਸਤੇ ਕੰਨ, ਕੰਮ ਕਰਨ ਵਾਸਤੇ ਹੱਥ ਪੈਰ, ਬੋਲਣ ਵਾਸਤੇ ਜੀਭਾ, ਦੇਖਣ ਵਾਸਤੇ ਅੱਖਾਂ ਦਿੱਤੀਆਂ, ਇੱਥੋਂ ਤੱਕ ਤੈਨੂੰ ਐਨੇ ਕੀਮਤੀ ਪਰਮਾਤਮਾ ਵਾਹਿਗੁਰੂ ਜੀ ਸਵਾਸ ਦੇ ਰਿਹਾ। ਇੱਕ ਦਿਨ ਵਿੱਚ ਸਹੀ ਸਲਾਮਤ ਬੰਦਾ ਚੌਵੀ ਹਜ਼ਾਰ ਸਵਾਸ ਲੈਂਦਾ ਹੈ। ਕਿਸੇ ਡਾਕਟਰ ਨੂੰ ਕਹੋ, ਮੋਹਰੇ ਮੁਰਦਾ ਪਿਆ ਹੋਵੇ, ਡਾਕਟਰ ਸਾਹਿਬ ਇਹ ਮੁਰਦੇ ਵਿੱਚ ਦੋ ਸਵਾਸ ਪਾ ਦਿਓ, ਸਾਡੀ ਗੱਲ ਹੀ ਕਰਾ ਦਿਓ ਇਹਦੇ ਨਾਲ, ਤੁਹਾਨੂੰ ਅਸੀਂ ਬੜੀ ਮਾਇਆ ਦੇਵਾਂਗੇ, ਜਿੰਨੀ ਤੁਸੀਂ ਕਹੋਗੇ ਉਨੀ ਮਾਇਆ ਦੇ ਦੇਵਾਂਗੇ। ਪਰ ਗੁਰਮੁਖੋ, ਉਹ ਡਾਕਟਰ ਦੇ ਵੀ ਹੱਥ ਖੜੇ ਹੋ ਜਾਣਗੇ। ਆਪਣੇ ਮਨ ਨੂੰ ਪੁੱਛ ਕੇ ਦੇਖੀਏ, ਮਨਾ ਪਰਮਾਤਮਾ ਤੈਨੂੰ ਇੰਨਾ ਕੁਝ ਦੇ ਰਿਹਾ, ਐਨੇ ਕੀਮਤੀ ਸਵਾਸ ਦੇ ਰਿਹਾ, ਤੈਨੂੰ ਮਨੁੱਖਾ ਸਰੀਰ ਦਿੱਤਾ, ਤੂੰ ਅੱਜ ਉਹ ਪਰਮਾਤਮਾ ਨੂੰ ਹੀ ਭੁਲਾ ਦਿੱਤਾ। ਕੀ ਤੂੰ ਪਰਮਾਤਮਾ ਨੂੰ ਅੱਜ ਯਾਦ ਕਰ ਰਿਹਾ? ਨਹੀਂ। ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ, ਵਾਹਿਗੁਰੂ ਜੀ ਨੂੰ ਭੁਲਾ ਦਿੱਤਾ ਅੱਜ ਇਹ ਇਨਸਾਨ ਨੇ। ਵਿਆਪਨ ਸਭੇ ਰੋਗ, ਪਰਮੇਸ਼ਰ ਨੂੰ ਭੁੱਲਣ ਕਰਕੇ ਇਹਦੀ ਜ਼ਿੰਦਗੀ ਅੰਦਰ ਅੱਜ ਰੋਗ ਆ ਗਏ, ਅੱਜ ਦੁੱਖ ਤਕਲੀਫਾਂ ਆ ਗਈਆਂ, ਕਲੇਸ਼ ਨੇ ਜ਼ੋਰ ਪਾ ਲਿਆ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਜਦੋਂ ਖਸਮ ਨੂੰ ਭੁੱਲ ਗਿਆ, ਪਰਮਾਤਮਾ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨਾਲ ਜਦੋਂ ਇਹਨੇ ਪਿਆਰ ਪਾ ਲਿਆ, ਪਰਮਾਤਮਾ ਨੂੰ ਭੁਲਾ ਦਿੱਤਾ, ਉਦੋਂ ਇਹਦੀ ਜ਼ਿੰਦਗੀ ਅੰਦਰ ਰੋਗ ਆ ਜਾਣਗੇ, ਦੁੱਖ ਆ ਜਾਣਗੇ। ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਮਹਾਰਾਜ ਕਹਿੰਦੇ ਇਹ ਪ੍ਰਮਾਤਮਾ ਤੋਂ ਬੇਮੁਖ ਹੋ ਜਾਂਦਾ ਹੈ, ਇਹਨੇ ਪ੍ਰਮਾਤਮਾ ਵੱਲੋਂ ਮੂੰਹ ਮੋੜ ਲਿਆ। ਪ੍ਰਮਾਤਮਾ ਵੱਲੋਂ ਮੂੰਹ ਮੋੜਨ ਕਰਕੇ, ਬੇਮੁਖ ਹੋਣ ਕਰਕੇ ਹੁਣ ਇਹਨੂੰ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈ ਜਾਂਦੇ ਰਹੇ।
ਜਦੋਂ ਇਨਸਾਨ ਵਾਹਿਗੁਰੂ ਜੀ ਨੂੰ ਭੁੱਲ ਜਾਂਦਾ, ਫਿਰ ਚੁਰਾਸੀ ਦੇ ਗੇੜ ਵਿੱਚ ਪੈ ਜਾਂਦਾ। ਚੁਰਾਸੀ ਦਾ ਗੇੜ ਬੜਾ ਲੰਬਾ ਗੇੜ ਹੈ। ਵਿਦਵਾਨ ਲਿਖਦੇ ਐ ਸਾਢੇ ਸੱਤ ਅਰਬ ਸਾਲ ਲੱਗ ਜਾਂਦੇ ਐ ਚੁਰਾਸੀ ਦਾ ਗੇੜ ਖਤਮ ਕਰਨ ਵਾਸਤੇ। ਜਦੋਂ ਇਨਸਾਨ ਨੇ ਪਰਮਾਤਮਾ ਨੂੰ ਭੁਲਾ ਦਿੱਤਾ, ਹੁਣ ਵਾਹਿਗੁਰੂ ਜੀ ਨੇ ਮਨੁੱਖਾ ਸਰੀਰ ਬਖਸ਼ਿਆ, ਪਰ ਜੇ ਇਹ ਮਨੁੱਖਾ ਸਰੀਰ ਅੰਦਰ ਰਹਿ ਕੇ ਵਾਹਿਗੁਰੂ ਜੀ ਨੂੰ ਯਾਦ ਨਹੀਂ ਕਰਦੇ, ਫਿਰ ਮਨਾ ਮੇਰਿਆ ਯਾਦ ਰੱਖੀ, ਅੱਗੇ ਤੇਰੇ ਵਾਸਤੇ ਚੁਰਾਸੀ ਦਾ ਖੇੜ ਫਿਰ ਤਿਆਰ ਹੈ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਫਿਰ ਬੜੇ ਵਿਛੋੜੇ ਲੰਬੇ ਪੈ ਜਾਣੇ ਐ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿੰਨੀਆਂ ਤੂੰ ਮਾਇਆ ਦੀਆਂ ਮੌਜਾਂ ਮਾਣ ਰਿਹਾ, ਜਿੰਨੇ ਰਸ ਮਾਣ ਰਿਹਾ, ਯਾਦ ਰੱਖੀ ਜਿੱਦਣ ਆਖਰੀ ਸਮਾਂ ਆ ਗਿਆ, ਜਿੱਦਣ ਪ੍ਰਮਾਤਮਾ ਵਾਹਿਗੁਰੂ ਜੀ ਦਾ ਬੁਲਾਵਾ ਆ ਗਿਆ, ਇਹ ਜਿੰਨੇ ਭੋਗ ਤੂੰ ਭੋਗ ਰਿਹਾ, ਜਿੰਨੇ ਤੂੰ ਮਾਇਆ ਦੇ ਮੋਹ ਵਿੱਚ ਖਚਤ ਹੋ ਰਿਹਾ ਹੈ, ਇਹ ਸਾਰੀ ਮਾਇਆ ਨੇ ਇੱਕ ਖਿੰਨ ਵਿੱਚ ਹੀ, ਇੱਕ ਖਿੰਨ ਕਿੰਨਾ ਹੁੰਦਾ, ਅੱਖ ਝਮੱਕਣ ਜਿਤਨਾ ਸਮਾਂ, ਖਿੰਨ ਮੈਂ ਕੌੜੇ ਹੋਏ ਗਏ, ਇੱਕ ਖਿੰਨ ਵਿੱਚ ਹੀ ਇਹ ਚੀਜ਼ਾਂ ਨੇ ਪਰਾਈਆਂ ਹੋ ਜਾਣਾ ਹੈ। ਜਿਤੜੇ ਮਾਇਆ ਭੋਗ, ਜਿੰਨੀਆਂ ਤੂੰ ਇਹ ਭੋਗ ਰਿਹਾ ਹੈ, ਜਿੰਨੀਆਂ ਮਾਇਆ ਦੀਆਂ ਮੌਜਾਂ ਮਾਣ ਰਿਹਾ ਹੈ, ਤੇ ਯਾਦ ਰੱਖੀ ਜਿੱਦਣ ਸੰਸਾਰ ਤੋਂ ਜਾਣਾ ਪਿਆ, ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ, ਇਹਨਾਂ ਨੇ ਪਰਾਏ ਹੋ ਜਾਣਾ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ। ਮਹਾਰਾਜ ਕਹਿੰਦੇ ਵਿੱਚ ਨਾ ਕੋਈ ਕਰ ਸਕੈ, ਫਿਰ ਕਿਸੇ ਨੇ ਵੀ ਕੁਝ ਨਹੀਂ ਕਰਨਾ। ਕਿਸ ਥੈ ਰੋਵੈ ਰੋਜ, ਕਿਹਦੇ ਕੋ ਜਾ ਕੇ ਰੋਏਗਾ, ਕੋਈ ਕੁਝ ਨਹੀਂ ਕਰ ਸਕੇਗਾ। ਜਿਹੋ ਜੇ ਵੀ ਕਰਮ ਕਰਦਾ, ਉਹ ਕਰਮਾਂ ਦਾ ਫਲ ਤੈਨੂੰ ਭੁਗਤਣਾ ਹੀ ਪਏਗਾ। ਤਾਂ ਹੀ ਬਾਣੀ ਵਿੱਚ ਆਖਿਆ, RAM ਸਿਮਰ RAM ਸਿਮਰ ਪਛਤਾਏਗਾ ਮਨ, ਪਾਪੀ ਜੀਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਪਤਾ ਨਹੀਂ ਕਿਹੜੇ ਵੇਲੇ ਸਮਾਂ ਆ ਜਾਏ। ਜੇ ਤੂੰ ਹੁਣ ਨਾਮ ਨਹੀਂ ਜਪਦਾ, ਫਿਰ ਆਖਰਕਾਰ ਤੈਨੂੰ ਪਛਤਾਉਣਾ ਪਏਗਾ। ਸਤਿਗੁਰੂ ਜੀ ਕਹਿੰਦੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਐ ਮੇਰਿਆ ਮਨਾ, ਸਤਿਗੁਰੂ ਜੀ ਦਾ ਕਹਿਣਾ ਮੰਨ ਲੈ। ਮਹਾਰਾਜ ਕਹਿੰਦੇ ਮੇਰਾ ਕਹਿਣਾ ਮੰਨ ਕੇ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਤੇਰੀ ਜ਼ਿੰਦਗੀ ਦਾ ਸਮਾਂ ਲੰਘਦਾ ਜਾ ਰਿਹਾ। ਹਰ ਰੋਜ਼ ਤੇਰੀ ਜ਼ਿੰਦਗੀ ਲੰਘ ਰਹੀ ਹੈ, ਹਰ ਰੋਜ਼ ਤੇਰੀ ਜ਼ਿੰਦਗੀ ਦਾ ਸਮਾਂ ਘਟ ਰਿਹਾ ਹੈ। ਜਦੋਂ ਘਟਦਿਆਂ ਘਟਦਿਆਂ ਇੱਕ ਸਮਾਂ ਆ ਜਾਏਗਾ ਜਦੋਂ ਤੈਨੂੰ ਇਹ ਸੰਸਾਰ ਛੱਡ ਕੇ ਜਾਣਾ ਪਏਗਾ। ਵਿੱਚ ਨਾ ਕੋਈ ਕਰ ਸਕੈ, ਫਿਰ ਉੱਥੇ ਕੋਈ ਕੁਝ ਨਹੀਂ ਕਰ ਸਕੇਗਾ। ਕਿਸ ਥੈ ਰੋਵੈ ਰੋਜ਼, ਕਿਹਦੇ ਅੱਗੇ ਰੋਏਗਾ? ਕਿਸੇ ਨੇ ਤੇਰਾ ਵਿਚੋਲਾ ਨਹੀਂ ਬਣਨਾ। ਪਰ ਜੇ ਤੂੰ ਪਰਮਾਤਮਾ ਦਾ ਨਾਮ ਜਪਿਆ ਹੋਇਆ, ਜੇ ਵਾਹਿਗੁਰੂ ਜੀ ਨੂੰ ਯਾਦ ਕੀਤਾ ਹੋਇਆ, ਫਿਰ ਤੂੰ ਜਮਾਂ ਦੀ ਮਾਰ ਤੋਂ ਬਚ ਸਕੇਗਾ।
ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਮਹਾਰਾਜ ਕਹਿੰਦੇ ਕੀਤਾ ਕਿਛੂ ਨਾ ਹੋਵਈ, ਕਿਸੇ ਦਾ ਕੀਤਾ ਕੁਛ ਨਹੀਂ ਹੋ ਸਕਦਾ। ਲਿਖਿਆ ਧੁਰ ਸੰਜੋਗ, ਇਹ ਤਾਂ ਧੁਰੋਂ ਹੀ ਪ੍ਰਮਾਤਮਾ ਵਾਹਿਗੁਰੂ ਜੀ ਨੇ ਲੇਖ ਲਿਖ ਦਿੱਤਾ। ਕਿਹੜਾ ਲੇਖ? ਵੀ ਜੋ ਤੂੰ ਕਰੇਗਾ ਉਹੀ ਤੈਨੂੰ ਫਲ ਮਿਲੇਗਾ। ਆ ਮੱਥੇ ਉੱਤੇ ਸਾਡੇ ਵਾਹਿਗੁਰੂ ਜੀ ਨੇ ਲਿਖਿਆ ਹੋਇਆ ਹੈ ਮਾੜੇ ਕਰਮਾਂ ਦਾ ਮਾੜਾ ਨਤੀਜਾ, ਜੇ ਚੰਗੇ ਕੰਮ ਕਰੇਗਾ ਉਹਦਾ ਫਲ ਵੀ ਤੈਨੂੰ ਮਿਲੇਗਾ। ਚੰਗੇ ਕਰਮਾਂ ਦਾ ਫਲ ਵੀ ਤੈਨੂੰ ਮਿਲੇਗਾ, ਮਾੜੇ ਕਰਮਾਂ ਦਾ ਫਲ ਵੀ ਤੈਨੂੰ ਮਿਲੇਗਾ। ਇਹ ਵਾਹਿਗੁਰੂ ਜੀ ਨੇ ਤੇਰੇ ਜਨਮ ਤੋਂ ਪਹਿਲਾਂ ਹੀ ਤੇਰੇ ਮੱਥੇ ਉੱਤੇ ਲਿਖਿਆ ਹੋਇਆ ਹੈ। ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਵਿਯੋਗ। ਜੇ ਕਿਤੇ ਚੰਗੇ ਕਰਮਾਂ ਦੇ ਨਾਲ ਪਰਮਾਤਮਾ ਵਾਹਿਗੁਰੂ ਜੀ ਦੀ ਰਹਿਮਤ ਹੋ ਜਾਏ, ਗੁਰੂ ਸਾਹਿਬ ਜੀ ਮਿਲ ਜਾਣ, ਰੱਬ ਨਾਲ ਜੁੜੇ ਹੋਏ ਗੁਰਮੁਖ ਮਿਲ ਜਾਣ ਕਿਤੇ, ਮਹਾਰਾਜ ਕਹਿੰਦੇ ਉਤਰੈ ਸਭ ਵਿਯੋਗ, ਜਿਹੜੇ ਸਾਡੇ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪਏ ਐ, ਇਹ ਸਾਰੇ ਵਿਛੋੜੇ ਦੂਰ ਹੋ ਜਾਣਗੇ, ਦੁੱਖ ਮਿਟ ਜਾਣਗੇ। ਪਰ ਜੇ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਹੋ ਜਾਏ, ਜੇ ਪਰਮਾਤਮਾ ਵਾਹਿਗੁਰੂ ਜੀ ਦੀ ਰਹਿਮਤ ਹੋ ਜਾਏ। ਐਵੇਂ ਨਹੀਂ ਭਗਤ ਰਵਿਦਾਸ ਮਹਾਰਾਜ ਜੀਆਂ ਨੇ ਬਾਣੀ ਵਿੱਚ ਆਖਿਆ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬੜੇ ਜਨਮ ਹੋ ਗਏ ਐ ਵਾਹਿਗੁਰੂ ਜੀ ਤੁਹਾਡੇ ਨਾਲੋਂ ਵਿਛੜਿਆ ਹੋਇਆਂ ਨੂੰ। ਸਾਨੂੰ ਵੀ ਅਰਦਾਸ ਕਰਨੀ ਚਾਹੀਦੀ ਹੈ, ਜਿਵੇਂ ਭਗਤ ਰਵਿਦਾਸ ਮਹਾਰਾਜ ਅਰਦਾਸ ਕਰ ਰਹੇ ਐ, ਅਸੀਂ ਵੀ ਅਰਦਾਸ ਕਰਿਆ ਕਰੀਏ, ਮਹਾਰਾਜ ਆ ਜਨਮ ਮਿਲਿਆ, ਇਹ ਜਨਮ ਤੁਹਾਡੇ ਲੇਖੇ ਲੱਗ ਜਾਏ। ਜਦੋਂ ਐਦਾਂ ਅਰਦਾਸਾਂ ਕਰਾਂਗੇ, ਗੁਰੂ ਜੀ ਵਾਲੇ ਬਣਾਂਗੇ, ਗੁਰੂ ਜੀ ਦੇ ਬਚਨਾਂ ਤੇ ਚੱਲਾਂਗੇ, ਜੇ ਕਿਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ, ਚੰਗੇ ਭਾਗਾਂ ਦੇ ਨਾਲ ਉਹ ਪ੍ਰਮਾਤਮਾ ਵਾਹਿਗੁਰੂ ਜੀ ਮਿਲ ਪਏ, ਤਾਂ ਉਤਰੇ ਸਭ ਵਿਯੋਗ। ਮਹਾਰਾਜ ਕਹਿੰਦੇ ਤਾਂ ਤੇਰੇ ਸਾਰੇ ਦੁੱਖ ਤਕਲੀਫ ਮਿਟ ਜਾਣਗੇ, ਦੂਰ ਹੋ ਜਾਣਗੇ। ਨਾਨਕ ਕੋ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਨਾਨਕ ਕੋ ਪ੍ਰਭ ਰਾਖ ਲਏ, ਐ ਪ੍ਰਮਾਤਮਾ, ਐ ਵਾਹਿਗੁਰੂ ਜੀ, ਤੁਹਾਡੇ ਚਰਨਾਂ ਵਿੱਚ ਅਰਦਾਸ ਹੈ, ਮੇਰੇ ਤੇ ਕਿਰਪਾ ਕਰੋ, ਮੈਨੂੰ ਮਾਇਆ ਦੇ ਮੋਹ ਤੋਂ ਬਚਾ ਲਓ। ਮੇਰੇ ਸਾਹਿਬ ਬੰਦੀ ਮੋਚ, ਬੰਦੀ ਮੋਚ ਤੋਂ ਭਾਵ ਹੈ ਕੈਦ ਤੋਂ ਛੁਡਾਉਣ ਵਾਲੇ ਮੇਰੇ ਸਾਹਿਬ, ਮੇਰੇ ਪ੍ਰਮਾਤਮਾ, ਮੈਨੂੰ ਵੀ ਮਾਇਆ ਦੇ ਮੋਹ ਤੋਂ ਬਚਾ ਲਓ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਬੰਧਨ ਕਾਟ ਐ ਮੇਰੇ ਪ੍ਰਮਾਤਮਾ, ਐ ਮੇਰੇ ਸਤਿਗੁਰੂ ਜੀ, ਮੇਰੇ ਵੀ ਬੰਧਨ ਕੱਟ ਦਿਓ, ਮੇਰੇ ਮਾਇਆ ਦੇ ਮੋਹ ਵਾਲੇ ਬੰਧਨ ਕੱਟ ਦਿਓ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਜਦੋਂ ਇਉਂ ਅਰਦਾਸਾਂ ਕਰਾਂਗੇ, ਫਿਰ ਸਤਿਗੁਰੂ ਜੀ ਸਾਡੇ ਤੇ ਤਰਸ ਕਰਦੇ ਹੋਏ ਸਾਨੂੰ ਮਾਇਆ ਤੋਂ ਬਚਾ ਲੈਣਗੇ। ਕੱਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਮਹਾਰਾਜ ਕਹਿੰਦੇ ਕੱਤਕ ਹੋਵੈ ਸਾਧ ਸੰਗ। ਸਤਿਗੁਰੂ ਜੀ ਕਹਿੰਦੇ ਮੇਰਿਆ ਮਨਾ, ਜੇ ਤੂੰ ਕੱਤਕ ਦੇ ਮਹੀਨੇ ਸਾਧ ਸੰਗਤ ਵਿੱਚ ਆ ਕੇ ਮਿਲ ਜਾਏ, ਸਤ ਸੰਗਤ ਵਿੱਚ ਆ ਕੇ ਪਰਮਾਤਮਾ ਦੇ ਘਰ ਦੀਆਂ ਗੱਲਾਂ ਸੁਣੇ, ਪਰਮਾਤਮਾ ਦੇ ਘਰ ਦੀ ਸਿਫਤ ਸਲਾਹ ਕਰੇ, ਬਿਨਸੇ ਸਭੇ ਸੋਚ, ਸਤ ਸੰਗਤ ਕਰਨ ਕਰਕੇ ਤੇਰੀ ਜ਼ਿੰਦਗੀ ਵਿੱਚੋਂ ਸਾਰੀ ਚਿੰਤਾ ਖਤਮ ਹੋ ਜਾਏਗੀ, ਤੇਰੀ ਜ਼ਿੰਦਗੀ ਵਿੱਚੋਂ ਸਾਰੀ ਫਿਕਰ ਖਤਮ ਹੋ ਜਾਏਗੀ। ਸੋ ਗੁਰਮੁਖੋ, ਇਹ ਸਨ ਜੋ ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਡੇ ਤੇ ਕਿਰਪਾ ਕੀਤੀ ਹੈ। ਕੱਤਕ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਬਖਸ਼ਿਆ ਹੈ। ਗੁਰਮੁਖੋ, ਇਹ ਉਪਦੇਸ਼ ਸਾਡੇ ਹਿਰਦਿਆਂ ਵਿੱਚ ਸਦਾ ਵਾਸਤੇ ਵਸ ਜਾਏ ਵੀ ਜਿਹੋ ਜਿਹੇ ਅਸੀਂ ਕਰਮ ਕਰਾਂਗੇ ਉਹੋ ਜਿਹਾ ਹੀ ਸਾਨੂੰ ਫਲ ਮਿਲੇਗਾ। ਚੰਗੇ ਕਰਮਾਂ ਦਾ ਚੰਗਾ ਫਲ ਹੈ, ਮਾੜੇ ਕਰਮਾਂ ਦਾ ਮਾੜਾ ਫਲ ਹੈ। ਜੇ ਅਸੀਂ ਪਰਮੇਸ਼ਰ ਨੂੰ ਭੁੱਲਦੇ ਹਾਂ, ਅੱਜ ਵੀ ਦੁਖੀ ਹਾਂ, ਅੱਗੇ ਵੀ ਦੁਖੀ ਰਵਾਂਗੇ। ਸੁਖੀ ਉਦੋਂ ਹੀ ਹੋ ਸਕਦੇ ਹਾਂ ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਰੱਖਾਂਗੇ। ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਦੁਖੀ ਹੋਵਾਂਗੇ। ਸੁੱਖ ਹੈ, ਆਨੰਦ ਹੈ, ਸ਼ਾਂਤੀ ਹੈ ਤਾਂ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਵਿੱਚ ਹੀ ਹੈ। ਅਰਦਾਸ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸਤਿਗੁਰੂ ਜੀ ਅੱਜ ਆਪ ਜੀਆਂ ਨੇ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜੇ ਦੀ ਬਖਸ਼ਿਸ਼ ਕੀਤੀ ਹੈ, ਕੱਤਕ ਦੇ ਮਹੀਨੇ ਦੀ ਬਖਸ਼ਿਸ਼ ਕੀਤੀ ਹੈ। ਮਹਾਰਾਜ, ਇਹ ਕੱਤਕ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਆਵੇ। ਆਪ ਜੀ ਕਿਰਪਾ ਕਰਿਓ, ਸਮੂਹ ਸੰਗਤਾਂ ਦੇ ਸਿਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਜੀ, ਨਾਮ ਬਖਸ਼ਿਓ, ਬਾਣੀ ਬਾਣੇ ਨਾਲ ਸੰਗਤਾਂ ਨੂੰ ਜੋੜਿਓ, ਸਾਰੀਆਂ ਸੰਗਤਾਂ ਦੇ ਘਰਾਂ ਵਿੱਚ ਸੁੱਖ ਆਣ, ਸਾਰੇ ਸੁਖੀ ਹੋਣ, ਆਪ ਜੀ ਦਾ ਨਾਮ ਜਪਣ। ਸੋ ਗੁਰਮੁਖੋ, ਵਿਚਾਰ ਕਰਦੇ ਸਮੇਂ ਇੱਕ ਨਹੀਂ ਬੇਅੰਤ ਭੁੱਲਾਂ ਹੋ ਗਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਜੀ। ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਉਪਦੇਸ਼ ਸਤਿਗੁਰੂ ਜੀ ਦਾ ਜਾਣ ਕੇ ਆਪਣੇ ਹਿਰਦਿਆਂ ਦੇ ਅੰਦਰ ਵਸਾ ਲਿਓ, ਭੁੱਲਾਂ ਸਾਡੀ ਝੋਲੀ ਵਿੱਚ ਪਾ ਦਿਓ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।